ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਤੁਹਾਡੇ ਨਾਲ ਸ਼ਹਾਦਤਾਂ ਦੇ ਜਿਹੜੇ ਦਿਨ ਚੱਲ ਰਹੇ ਨੇ, ਇਹਦੇ ਵਿੱਚ ਸਾਹਿਬਜ਼ਾਦਿਆਂ ਤੇ Mata gujri g ਦੇ ਸੰਸਕਾਰ ਦੇ ਬਿਰਤਾਂਤ ਦੀ ਤੁਹਾਡੇ ਨਾਲ ਸਾਂਝ ਪਾਉਣ ਜਾ ਰਹੇ ਹਾਂ। ਕਿ ਕਹਿੰਦੇ ਆ ਕਿ ਦੀਵਾਨ ਟੋਡਰਮੱਲ ਜੀ ਇਹਨਾਂ ਦਿਨਾਂ ਵਿੱਚ sirhind ਤੋਂ ਕਿਤੇ ਬਾਹਰ ਸਨ ਤੇ ਜਦੋਂ ਉਹ ਪਹੁੰਚਦੇ ਆ, ਉਹਨਾਂ ਨੂੰ ਪਤਾ ਲੱਗਦਾ ਕਿ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਗ੍ਰਿਫਤਾਰ ਕੀਤਾ ਗਿਆ। ਉਹਨਾਂ ਨੂੰ ਬੜਾ ਦੁੱਖ ਹੁੰਦਾ ਤੇ ਉਹ ਭੱਜੇ ਭੱਜੇ ਕਚਹਿਰੀ ਪਹੁੰਚਦੇ ਆ, ਪਰ ਜਦੋਂ ਤੱਕ ਉਹ ਕਚਹਿਰੀ ਪਹੁੰਚਦੇ ਆ ਤੇ ਉਦੋਂ ਤੱਕ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਉਹਨੂੰ ਬੜਾ ਦੁੱਖ ਲੱਗਦਾ ਹੈ ਕਿਉਂਕਿ ਟੋਡਰਮੱਲ ਜੀ ਪਹਿਲਾਂ ਤੋਂ ਹੀ ਗੁਰੂ ਤੇਗ ਬਹਾਦਰ ਜੀ ਦੇ ਸਮੇਂ ਤੋਂ ਹੀ ਗੁਰੂ ਘਰ ਦੇ ਨਾਲ ਜੁੜੇ ਹੋਏ ਸਨ। ਮਾਤਾ ਜੀ ਨੂੰ ਵੀ ਪਹਿਲਾਂ ਮਿਲ ਚੁੱਕੇ ਸਨ। ਉਹ ਉਹ ਭੱਜੇ ਭੱਜੇ ਮਾਤਾ ਜੀ ਕੋਲ ਜਾਂਦੇ ਆ ਤੇ ਜਦੋਂ ਇਹ ਖਬਰ ਮਾਤਾ ਜੀ ਨੂੰ ਸੁਣਾਉਂਦੇ ਆ ਤੇ ਮਾਤਾ ਜੀ ਵੀ ਆਪਣੇ ਪ- ਪ੍ਰਾਣ ਤਿਆਗ ਦਿੰਦੇ ਆ। ਵੈਸੇ ਇਤਿਹਾਸਕਾਰ ਲਿਖਦੇ ਆ ਕਿ ਮਾਤਾ ਜੀ ਨੂੰ ਵੀ ਸ਼ਹੀਦ ਕੀਤਾ ਗਿਆ ਸੀ। ਤੇ ਉਹ ਤੋਂ ਬਾਅਦ ਦੀਵਾਨ ਟੋਡਰਮੱਲ ਜੀ ਭਾਈ ਮੋਤੀ ਰਾਮ ਮਹਿਰਾ ਨੂੰ ਮਿਲ ਕੇ, ਨਾਲ ਲੈ ਕੇ ਵਜ਼ੀਰ ਖਾਨ ਨੂੰ ਮਿਲਦੇ ਨੇ ਕਿ ਅਸੀਂ ਮਨੁੱਖਤਾ ਦੇ ਆਧਾਰ ਤੇ ਇਹਨਾਂ ਲਾਸ਼ਾਂ ਦਾ ਸੰਸਕਾਰ ਕਰਨਾ ਚਾਹੁੰਦੇ ਹਾਂ। ਪਰ ਵਜ਼ੀਰ ਖਾਨ ਕਹਿੰਦਾ ਕਿ ਗੁਰੂ ਗੋਬਿੰਦ ਸਿੰਘ ਦੇ ਪੁੱਤਾਂ ਤੇ ਮਾਤਾ ਦਾ ਸੰਸਕਾਰ sirhind ਦੇ ਵਿੱਚ ਨਹੀਂ ਹੋ ਸਕਦਾ। ਟੋਡਰਮੱਲ ਜੀ ਦੇ ਆਪਣੇ ਬਾਗ ਸਨ ਤੇ ਉਹਨਾਂ ਨੇ ਇਜਾਜ਼ਤ ਮੰਗੀ ਕਿ ਬਾਗਾਂ ਦੇ ਵਿੱਚ ਮੈਂ ਸੰਸਕਾਰ ਮੈਨੂੰ ਕਰਨ ਦੀ ਇਜਾਜ਼ਤ ਦਿਓ। ਪਰ ਵਜ਼ੀਰ ਖਾਨ ਨੇ ਇਹ ਨਹੀਂ ਕਿਹਾ ਕਿ ਮੈਂ sirhind ਦਾ ਵਜ਼ੀਰ ਮੈਂ ਹਾਂ, ਇਹ ਸਾਰੀ ਮੇਰੀ ਮਲਕੀਅਤ ਹੈ, ਮੈਂ ਇੱਥੇ ਸੰਸਕਾਰ ਦੀ ਇਜਾਜ਼ਤ ਨਹੀਂ ਦਊਂਗਾ। ਤੇ ਉਹਨਾਂ ਨੇ ਜਦੋਂ ਜ਼ੋਰ ਪਾਇਆ ਦੀਵਾਨ ਟੋਡਰਮੱਲ ਜੀ ਤੇ ਭਾਈ ਮੋਤੀ ਰਾਮ ਮਹਿਰਾ ਜੀ ਨੇ, ਇਹ ਕਿਹਾ ਗਿਆ ਕਿ ਉਹਦੇ ਵੱਲੋਂ, ਵਜ਼ੀਰ ਖਾਨ ਵੱਲੋਂ ਕਿਹਾ ਗਿਆ ਕਿ ਤੁਸੀਂ ਪਹਿਲਾਂ ਨਿਸ਼ਾਨਦੇਹੀ ਕਰ ਲਓ ਜਗ੍ਹਾ ਦੀ। ਤੇ ਉਹ ਜਾ ਕੇ ਜਿੱਥੇ ਕਿ ਅੱਜ ਅੱਜ ਕੱਲ੍ਹ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਨੇ, ਉੱਥੇ ਜਾ ਕੇ ਉਹ ਨਿਸ਼ਾਨਦੇਹੀ ਕਰਦੇ ਨੇ ਕਿ ਕਿੰਨੀ ਜਗ੍ਹਾ ਚਾਹੀਦੀ ਹੈ। ਇਹ ਅੱਤੇ ਵਾਲੀ ਪਿੰਡ ਦੀ ਜਗ੍ਹਾ ਸੀ। ਚੌ ਇਹ ਇੱਥੋਂ ਦਾ ਚੌਧਰੀ ਸ਼ਾਇਦ ਅੱਤਾ ਜੀ ਅੱਤਾ ਸੀ ਕੋਈ, ਅਤੇ ਉਹ ਨਿਸ਼ਾਨਦੇਹੀ ਕਰਕੇ ਆਉਂਦੇ ਆ ਅਤੇ ਵਜ਼ੀਰ ਖਾਨ ਸ਼ਰਤ ਰੱਖਦਾ ਕਿ ਇੰਨੀ ਜਗ੍ਹਾ ਤੁਸੀਂ ਸੋਨੇ ਦੀਆਂ ਮੋਹਰਾਂ ਦੇ ਨਾਲ ਢੱਕ ਦਿਓ ਜਿੰਨੀ ਜਗ੍ਹਾ ਤੁਹਾਨੂੰ ਚਾਹੀਦੀ ਹੈ। ਅਤੇ ਦੀਵਾਨ ਟੋਡਰਮੱਲ ਅਤੇ ਉਹਨਾਂ ਦੇ ਭਰਾ ਨਾਗਰਮੱਲ ਕਹਿੰਦੇ ਆ ਵੀ ਉਹਨਾਂ ਦਾ ਸਭ ਕੁਛ ਵਿਕ ਗਿਆ। ਉਹਨਾਂ ਨੇ ਹੀਰੇ ਵਗੈਰਾ ਜੋ ਵੀ ਉਹਨਾਂ ਦੇ ਕੋਲ ਸੀ ਉਹ ਸਾਰੇ ਦੀਆਂ ਮੋਹਰਾਂ ਖਰੀਦੀਆਂ ਅਤੇ ਉਸ ਸਮੇਂ ਕਹਿੰਦੇ ਆ ਵੀ ਸੱਤ ਸੌ ਅੱਸੀ ਕਿੱਲੋ ਸੋਨਾ, ਅਠੱਤਰ ਹਜ਼ਾਰ ਮੋਹਰਾਂ। ਉਸ ਸਮੇਂ ਅਸਰਫੀਆਂ ਚੱਲਦੀਆਂ ਸੀ, ਦਸ ਗ੍ਰਾਮ ਦੀ ਇੱਕ ਅਸਰਫੀ ਹੁੰਦੀ ਸੀ। ਸੱਤ ਸੌ ਅੱਸੀ ਕਿੱਲੋ ਸੋਨਾ ਜਿਹਦੀ ਜਿਹਦੀ ਅੱਜ ਜੇ ਆਪਾਂ ਡੇਢ ਲੱਖ ਦਾ ਤੋਲਾ ਲਾਈਏ ਤਾਂ ਉਹਦੀ ਕੀਮਤ ਇੱਕ ਅਰਬ ਦਸ ਅਰਬ ਦਸ ਅਰਬ ਪੰਤਾਲੀ ਕਰੋੜ ਵੀਹ ਲੱਖ ਦੇ ਨੇੜੇ ਤੇੜੇ ਬਣਦੀ ਹੈ ਉਹਦੀ ਕੀਮਤ। ਅਤੇ ਦੀਵਾਨ ਟੋਡਰਮੱਲ ਜੀ ਅਤੇ ਨਾਗਰਮੱਲ ਜੀ ਉਹਨਾਂ ਦੇ ਭਰਾ ਨੇ ਸਾਰਾ ਕੁਛ ਆਪਣਾ ਵੇਚ ਵੱਟ ਕੇ ਜਿਹੜਾ ਸੋਨੇ ਦੀਆਂ ਮੋਹਰਾਂ ਖਰੀਦ ਕੇ, ਅਤੇ ਦੱਸਦੇ ਆ ਕਿ ਵਜ਼ੀਰ ਖਾਂ ਕੁਰਸੀ ਡਾਹ ਕੇ ਬਹਿ ਗਿਆ ਅਤੇ ਦੀਵਾਨ ਦੀਵਾਨ ਜੀ ਅਤੇ ਉਹਨਾਂ ਦੇ ਨੌਕਰਾਂ ਚਾਕਰਾਂ ਅਤੇ ਉਹਨਾਂ ਦੇ ਜਿਹੜੇ ਭਰਾ ਨੇ ਸਿੱਧੀਆਂ ਖੜ੍ਹੀਆਂ ਕਰਕੇ ਮੋਹਰਾਂ ਉਹ ਜਗ੍ਹਾ ਕਵਰ ਕੀਤੀ ਅਤੇ ਉਨੀ ਜਗ੍ਹਾ ਖਰੀਦ ਕੇ ਉਹ ਤੋਂ ਬਾਅਦ ਜਿਹੜੇ ਸਾਹਿਬਜ਼ਾਦਿਆਂ ਦੇ ਸਰੀਰ ਵਜ਼ੀਰ ਖਾਨ ਨੇ ਹੰਸਲਾ ਨਦੀ ਦੇ ਕਿਨਾਰੇ ਸੁਟਵਾ ਦਿੱਤੇ ਸੀ। ਕਿਉਂ ਕਿ ਸਾਰੀ ਰਾਤ ਇੱਥੇ ਪਏ ਰਹਿਣਗੇ, ਜਾਨਵਰ ਜਾਂ ਜਿਹੜੇ ਮਾਸਖੋਰੇ ਪੰਛੀ ਨੇ ਉਹ ਸਾਹਿਬਜ਼ਾਦਿਆਂ ਦੇ ਸਰੀਰਾਂ ਨੂੰ ਨੋਚ ਕੇ ਖਾ ਜਾਣਗੇ ਅਤੇ ਮੈਂ ਇਹ ਦਿਖਾਊਂਗਾ ਦੁਨੀਆ ਨੂੰ ਕਿ ਗੁਰੂ ਗੋਬਿੰਦ ਸਿੰਘ ਦੇ ਪੁੱਤਰਾਂ ਦਾ ਮੈਂ ਕੀ ਹਾਲ ਕੀਤਾ। ਅਤੇ ਦੀਵਾਨ ਜੀ ਅਤੇ ਮੋਤੀ ਰਾਮ ਮਹਿਰਾ ਜੀ ਉਹਨਾਂ ਦੇ ਭਰਾ, ਉਹ ਪਹਿਲਾਂ ਸਾਹਿਬਜ਼ਾਦਿਆਂ ਦੇ ਸਰੀਰਾਂ ਨੂੰ ਲੈ ਕੇ ਆਉਂਦੇ ਅਤੇ ਫਿਰ ਮਾਤਾ ਜੀ ਦੇ ਸਰੀਰ ਨੂੰ ਲੈ ਕੇ ਉਹ ਇਸ ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਨੇ, ਅਤੇ ਉਹਨਾਂ ਦਾ ਦੱਸਦੇ ਆ ਕਿ ਸਾਹਿਬਜ਼ਾਦਿਆਂ ਨੂੰ ਇਸ਼ਨਾਨ ਕਰਾਉਣ ਦਾ ਜਿਹੜੇ ਸੇਵਾ ਸੀ ਉਹ ਭਾਈ ਮੋਤੀ ਰਾਮ ਮਹਿਰਾ ਜੀ, ਨਾਗਰਮੱਲ ਜੀ ਅਤੇ ਟੋਡਰਮੱਲ ਜੀ ਨੇ ਨਿਭਾਈ ਅਤੇ ਮਾਤਾ ਜੀ ਨੂੰ ਇਸ਼ਨਾਨ ਭਾਈ ਮੋਤੀ ਰਾਮ ਮਹਿਰਾ ਜੀ ਦੀ ਸੁਪਤਨੀ ਅਤੇ ਦੀਵਾਨ ਟੋਡਰਮੱਲ ਉਹਨਾਂ ਦੀ ਸੁਪਤਨੀ ਨੇ ਇਹ ਸੇਵਾ ਨਿਭਾਈ। ਅਤੇ ਉਸ ਤੋਂ ਬਾਅਦ ਗੁਰਬਾਣੀ ਦਾ ਪਾਠ ਕਰਦੇ ਹੋਏ ਉਹ ਇਸ ਜਗ੍ਹਾ 'ਤੇ ਤਿੰਨੋਂ ਸਰੀਰਾਂ ਨੂੰ ਲੈ ਕੇ ਆਉਂਦੇ ਆ ਅਤੇ ਕਹਿੰਦੇ ਆ ਵੀ ਟੋਡਰ ਦੀਵਾਨ ਟੋਡਰਮੱਲ ਆਪਣੇ ਸਾਥੀਆਂ ਨੌਕਰਾਂ ਚਾਕਰਾਂ ਨੂੰ ਕਹਿੰਦਾ ਵੀ ਇਹ ਗੁਰੂ ਗੋਬਿੰਦ ਸਿੰਘ ਜੀ ਦੇ ਪੁੱਤਰ ਨੇ, ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਨੇ, ਮੈਂ ਇਹਨਾਂ ਦਾ ਸੰਸਕਾਰ ਆ ਜਿਹੜਾ ਚੰਦਨ ਦੀ ਲੱਕੜੀ ਦੇ ਵਿੱਚ ਕਰਨਾ ਚਾਹੁੰਦਾ। ਅਤੇ ਉਹਨਾਂ ਨੇ ਚੰਦਨ ਦੀ ਲੱਕੜੀ ਦਾ ਪ੍ਰਬੰਧ ਕੀਤਾ ਅਤੇ ਇੱਕ ਮਟਕਾ ਕਹਿੰਦੇ ਆ ਕਿ ਦੇਸੀ ਘਿਓ ਦਾ ਸਮੱਗਰੀ ਦਾ ਲਿਆ ਕੇ ਉਹਨਾਂ ਨੇ ਜਿਹੜਾ ਇੱਥੇ ਫਿਰ ਇਹਨਾਂ ਤਿੰਨੇ ਪਵਿੱਤਰ ਰੂਹਾਂ ਦਾ ਜਿਹੜਾ ਪਵਿੱਤਰ ਸਰੀਰਾਂ ਦਾ ਜਿਹੜਾ ਸੰਸਕਾਰ ਕੀਤਾ। ਇਹ ਹੈ ਗੁਰੂ ਘਰ ਦੇ ਸ਼ਰਧਾਲੂਆਂ ਦੀ ਸਰਧਾ, ਜਿਹੜੇ ਕਿਸੇ ਕਾਰਜ ਦੇ ਲਈ ਆਪਣਾ ਸਭ ਕੁਝ ਵਾਰ ਦਿੰਦੇ ਨੇ। ਇਹੀ ਕਾਰਨ ਹੈ ਕਿ ਅੱਜ sirhind ਫਤਿਹਗੜ੍ਹ ਸਾਹਿਬ, ਜਿੱਥੇ ਲੋਕੀ ਸਾਹਿਬਜ਼ਾਦਿਆਂ ਨੂੰ ਨਤਮਸਤਕ ਹੁੰਦੇ ਆ, ਗੁਰਦੁਆਰਾ ਜੋਤੀ ਸਰੂਪ ਜਾਂਦੇ ਹੈ, ਗੁਰਦੁਆਰਾ siri fatehgarh sahib ਜਾਂਦੇ ਹੈ, ਗੁਰਦੁਆਰਾ ਸ਼੍ਰੀ ਠੰਡਾ ਬੁਰਜ ਸਾਹਿਬ ਜਾਂਦੇ ਆ, ਅਤੇ ਉੱਥੇ ਹੀ ਭਾਈ ਮੋਤੀ ਰਾਮ ਮਹਿਰਾ ਜੀ ਉਹਨਾਂ ਦੇ ਅਸਥਾਨ 'ਤੇ ਵੀ ਸੀਸ ਝੁਕਾਉਂਦੇ ਆ ਅਤੇ ਦੀਵਾਨ ਟੋਡਰਮੱਲ ਜੀ ਨੂੰ ਵੀ ਯਾਦ ਕਰਦੇ ਆ। ਅਤੇ ਉਹਨਾਂ ਦੀ ਜਿਹੜੀ ਹਵੇਲੀ ਹੈ ਪਿਛਲੇ ਸਮੇਂ ਦੇ ਵਿੱਚ ਕਾਫੀ ਖਸਤਾ ਹਾਲਤ ਦੇ ਵਿੱਚ ਸੀ, ਹੁਣ ਸਰਕਾਰ ਨੇ ਕੁਝ ਉਪਰਾਲੇ ਕਰਨੇ ਸ਼ੁਰੂ ਕੀਤੇ ਅਤੇ ਉਹਨਾਂ ਦੀ ਯਾਦ ਵਿੱਚ ਵੀ ਸੰਗਤ ਹੈ ਜਿਹੜੀ ਉੱਥੇ ਨਤਮਸਤਕ ਹੁੰਦੀ ਹੈ। ਸੋ ਇਹ ਸਾਹਿਬਜ਼ਾਦਿਆਂ ਦੇ ਸੰਸਕਾਰ ਦਾ ਬਿਰਤਾਂਤ ਮੈਂ ਤੁਹਾਡੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਗਲਤੀ ਫਲਤੀ ਲਈ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।